ਗੁਰੂ ਦੇ ਚਰਨਾਂ 'ਚ ਮਸਤਕ ਰੱਖਣ ਵਾਲਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਦਰ ਤੇ ਆਉਣ ਤੋਂ ਪਹਿਲਾਂ ਇੱਕ ਕੰਡੀਸ਼ਨ ਰੱਖੀ ਸਾਡੇ ਲਈ। ਉਹ ਕੰਡੀਸ਼ਨ ਕਦੀ ਨਹੀਂ ਭੁੱਲਣੀ ਚਾਹੀਦੀ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਸਗਲ ਦੁਆਰ ਕੋ ਛਾਡ ਕੇ ਰੱਖੋ ਇਸ ਸਰਦਲ ਦੇ ਉੱਤੇ ਸਿਰ, ਪਰ ਨਾਲ ਇਹ ਆਇਦ ਕਰਨਾ ਕਿ ਹੇ ਕਲਗੀਆਂ ਵਾਲੇ ਪਾਤਸ਼ਾਹ, ਮੈਂ ਪਿੱਛੇ ਕੀ ਸੀ, ਸਭ ਕੁਝ ਛੱਡ ਆਇਆ। ਭਾਈ ਮੰਝ ਕੱਲ੍ਹ ਤੱਕ ਕੀ ਸਨ, ਭਾਈ ਬਹਿਲੋ ਕੱਲ੍ਹ ਤੱਕ ਕੀ ਸਨ, ਭਾਈ ਭੂਮੀਆਂ ਕੱਲ੍ਹ ਤੱਕ ਕੀ ਸਨ, ਭਾਈ ਲੱਖੂ ਕੱਲ੍ਹ ਤੱਕ ਕੀ ਸਨ, ਕਿੱਥੇ ਕਿੱਥੇ ਭਟਕਦੇ ਸੀ ਭਾਈ ਲੰਗਾਹ ਜੀ। ਉਹ ਆਗੂ ਸਨ, ਭਰਾਈ ਸਨ, ਸੀਰਨੀਆਂ ਵੰਡਣੀਆਂ, ਜ਼ਿਆਰਤ ਤੇ ਜਾਣਾ ਨਿਗਾਹੇ ਵਾਲੇ ਦੇ। ਪਰ ਜਿੱਦਣ ਗੁਰੂ ਵਾਲੇ ਪਾਸੇ ਮੂੰਹ ਕੀਤਾ, ਸਿੱਖ ਵਾਸਤੇ ਇਹ ਕੌਲ ਕਰਨਾ ਬੜਾ ਜ਼ਰੂਰੀ ਹੈ ਕਿ ਸਗਲ ਦੁਆਰ ਕੋ ਛਾਡ ਕੇ, ਫਿਰ ਕਹਿਓ ਸਗਲ ਦੁਆਰ ਕੋ ਛਾਡ ਕੇ, ਫਿਰ ਪਕੜਿਆ ਤੇਰਾ ਦਰ, ਗਹਿਓ ਤੁਹਾਰੋ ਦੁਆਰ। ਫਿਰ ਇਹ ਦਰ ਪਕੜਿਆ ਜਾਣਾ ਸਾਧ ਸੰਗਤ। ਹੁਣ ਵੇਖੋ, ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਬੈਠਾ ਬੰਦਾ ਸੱਜਣ ਘੱਟੋ ਘੱਟ 12-14 ਘੰਟੇ ਸਤਿਗੁਰਾਂ ਦੇ ਸੂਰਤ ਨੂੰ, ਮੁਖ ਨੂੰ ਤੱਕਦਾ ਰਿਹਾ, ਨੀਅਤ ਨਹੀਂ ਬਦਲ ਰਹੀ ਉਹਦੀ, ਅੰਦਰ ਦੀ ਖੋਟ ਨਹੀਂ ਖਤਮ ਹੋ ਰਹੀ। ਤੇ ਜਦੋਂ ਟਿਕੀ ਹੋਈ ਰਾਤ ਵਿੱਚ ਸਤਿਗੁਰ ਦੀ ਪਿਆਰੀ ਜਿਹੀ ਸ਼ਬਦ ਦੀ ਧੁਨ ਗੂੰਜਦੀ ਆ ਨਾ, ਉੱਜਲ ਕਹਿਆਂ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸਹੁ ਧੋਵੈ ਤਿਸ। ਤੇ ਮੈਂ ਕਹਿੰਦਾ ਸੱਜਣ ਧੰਨ ਸਾਡੇ ਨਾਲੋਂ। ਅੱਜ ਵੀ ਕਹੀ ਜਾਂਦੇ ਆ ਸੱਜਣ ਠੱਗ। ਉਹ ਨਹੀਂ ਭਾਈ, ਉਹ ਮਹਾਂਪੁਰਖ ਧੰਨ, ਉਹਨੇ ਇੱਕ ਬਚਨ ਸੁਣਿਆ ਤੇ ਗੁਰੂ ਦੇ ਸ਼ਬਦ ਦੇ ਸ਼ੀਸ਼ੇ ਵਿੱਚੋਂ ਆਪਣਾ ਆਪ ਵੇਖਿਆ, ਉਹਨੂੰ ਪਤਾ ਲੱਗ ਗਿਆ ਕਿ ਸਤਿਗੁਰੂ ਕਿਸੇ ਬਰਤਨ ਦੀ ਗੱਲ ਨਹੀਂ ਕਰ ਰਹੇ, ਉਹ ਮੇਰੇ ਹਿਰਦੇ ਦੀ ਗੱਲ ਕਰ ਰਹੇ, ਉਹ ਮੇਰੇ ਚਿੱਤ ਦੀ ਗੱਲ ਕਰ ਰਿਹਾ, ਜਿਹੜਾ ਬਾਹਰੋਂ ਤੇ ਕਹਿਣ ਦੇ ਭਾਂਡੇ ਵਾਂਗੂ ਲਿਸ਼ਕ ਰਿਹਾ, ਪਰ ਜਦੋਂ ਘੋਟ ਕੇ ਉਂਗਲ, ਰਗੜ ਕੇ ਉਂਗਲ ਵੇਖਿਆ, ਕਾਲਖ ਨਾਲ ਭਰਿਆ ਹੋਇਆ। ਬਸ ਫਿਰ ਕੀ ਸੀ, ਇੱਕ ਬਚਨ ਨੇ ਚੋਰ ਤੋਂ ਸਾਧੂ ਬਣਾ ਦਿੱਤਾ ਸਾਧ ਸੰਗਤ, ਇੱਕ ਬਚਨ ਗੁਰੂ ਦਾ। ਇਦਾਂ ਕਲਾ ਵਰਤਾਂਦਾ ਗੁਰੂ ਦਾ ਬਚਨ ਜੀ।